ਤੇ ਮੇਰਾ ਕਮਾਉਣ ਵਾਲਾ ਕੋਈ ਸਾਧਨ ਨਹੀਂ, ਕਮਾਉਂਦੇ ਹੀ ਮੰਜੇ ਤੇ ਨੇ, ਤੇ ਮੇਰੀ ਮਦਦ ਕਰੋ।
ਇਲਾਜ ਹੈ ਪਰ ਪਹੁੰਚ ਤੋਂ ਦੂਰ, ਕਿਸੇ ਫਰਿਸ਼ਤੇ ਦੀ ਉਡੀਕ ਕਰ ਰਿਹਾ ਹੈ ਪਰਿਵਾਰ।
ਠੀਕ ਨਹੀਂ ਸੀ, ਇਹਨਾਂ ਨੂੰ ਬੰਨ ਪੈ ਗਿਆ ਸੀ, ਇਹਨਾਂ ਦੀ ਕਿਡਨੀਆਂ ਖਰਾਬ ਹੋ ਗਈਆਂ, ਨਾੜਾਂ ਬਲੋਕ ਹੋ ਗਈਆਂ ਪੇਟ ਦੀਆਂ। ਅਸੀਂ ਇਹਨਾਂ ਨੂੰ ਹਸਪਤਾਲ ਪਹਿਲਾਂ ਪੱਟੀ ਖੜਿਆ, ਫਿਰ ਤਰਨਤਾਰਨ ਖੜਿਆ, ਫਿਰ ਗੁਰੂ ਨਾਨਕ ਹਸਪਤਾਲ ਖੜਿਆ, ਫਿਰ ਕੋਟੀਆਂ ਹਸਪਤਾਲ ਹੈ, ਰਾਮਦਾਸ, ਉੱਥੇ ਖੜਿਆ, ਸਾਰੇ ਜਵਾਬ।
ਦੋਵੇਂ ਕਿਡਨੀਆਂ ਖਰਾਬ, ਅੱਤ ਦੀ ਗਰੀਬੀ, ਘਰ ਹੋਇਆ ਗਹਿਣੇ, ਡਾਕਟਰਾਂ ਦਿੱਤਾ ਜਵਾਬ। ਅੱਜ ਅਸੀਂ ਪਿੰਡ ਘਰਿਆਲਾ ਦੇ ਵਿੱਚ ਆਏ ਹਾਂ, ਜਿੱਥੇ ਇੱਕ ਬਹੁਤ ਹੀ ਦੁੱਖ ਨਾਲ ਭਰਿਆ ਸਾਡਾ ਭਰਾ ਮੰਜੇ ਤੇ ਬੈਠਾ ਹੈ। ਕਹਿੰਦੇ ਨੇ ਕਿ ਪ੍ਰਮਾਤਮਾ ਦੁੱਖ ਓਨਾ ਹੀ ਦੇਵੇ ਜਿੰਨਾ ਕੋਈ ਝੱਲ ਸਕਦਾ ਹੈ, ਪਰ ਗਰੀਬੀ ਹਾਲਤ ਵਿੱਚ ਵੀ ਜਦੋਂ ਦੁੱਖ ਪ੍ਰਮਾਤਮਾ ਦੇ ਦਿੰਦਾ ਹੈ ਤਾਂ ਉਹ ਝੱਲਣ ਯੋਗ ਨਹੀਂ ਹੁੰਦਾ। ਇਸ ਕਰਕੇ ਅਸੀਂ ਵੇਖਦੇ ਹਾਂ ਕਿ ਭਰਾ ਦੀਆਂ ਕਿਡਨੀਆਂ ਡੈਮੇਜ ਹੋ ਗਈਆਂ। ਪਿਛਲੇ ਲਗਭਗ ਦੋ ਤਿੰਨ ਮਹੀਨੇ ਤੋਂ ਵਿਚਾਰਾ ਮੰਜੇ ਤੇ ਹੈ, ਹਸਪ ਹਸਪਤਾਲਾਂ ਵਿੱਚ ਰੁਲ ਰਿਹਾ ਹੈ। ਦੋ ਤਿੰਨ ਉਹਦੇ ਆਪਰੇਸ਼ਨ ਹੋ ਚੁੱਕੇ ਆ। ਜਿਹੜਾ ਘਰ ਤੁਸੀਂ ਵੇਖ ਰਹੇ ਹੋ, ਇਹ ਘਰ ਵੀ ਗਹਿਣੇ ਹੈ। ਬੇਟਾ ਜਿਹੜਾ ਹੈ ਉਹ ਥੋੜਾ ਬਹੁਤਾ ਕੰਮ ਕਾਰ ਕਰਦਾ, ਜਿਹਦੇ ਨਾਲ ਰੋਟੀ ਪਾਣੀ ਚੱਲਦਾ ਹੈ, ਪਰ ਵਿਚਾਰਾ ਇਹ ਮੰਜੇ ਤੇ ਬੈਠਾ ਹੈ। ਮੈਂ ਅਰਦਾਸ ਬੇਨਤੀ ਕਰਨ ਆਇਆ ਤੁਹਾਡੇ ਸਾਹਮਣੇ ਕਿ ਜੇ ਕੋਈ ਸਮਾਜ ਸੇਵੀ ਹਸਤੀ ਹੈ ਵਿਚਾਰੇ ਦੀ ਜਾਨ ਬਚਾਉਣ ਵਾਸਤੇ ਤਾਂ ਜ਼ਰੂਰ ਲਾਗੇ ਆਓ। ਮੈਂ ਪੁੱਛਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ ਉਹਦੀ ਵਾਈਫ ਦੇ ਨਾਲ ਕਿ ਕੀ ਪ੍ਰੋਬਲਮ ਹੈ, ਤੁਸੀਂ ਇਹ ਘਰ ਦਾ ਗੁਜ਼ਾਰਾ ਕਿਵੇਂ ਕਰ ਰਹੇ ਹੋ? ਭੈਣ ਜੀ, ਕੀ ਗੱਲ ਹੋਈ ਤੁਸੀਂ ਇਹ ਵੀਰ ਦੇ ਨਾਲ?
ਇਹ ਠੀਕ ਨਹੀਂ ਸੀ, ਇਹਨਾਂ ਨੂੰ ਬੰਨ ਪੈ ਗਿਆ ਸੀ, ਇਹਨਾਂ ਦੀ ਕਿਡਨੀਆਂ ਖਰਾਬ ਹੋ ਗਈਆਂ, ਨਾੜਾਂ ਬਲੋਕ ਹੋ ਗਈਆਂ ਪੇਟ ਦੀਆਂ। ਅਸੀਂ ਇਹਨਾਂ ਨੂੰ ਹਸਪਤਾਲ ਪਹਿਲਾਂ ਪੱਟੀ ਖੜਿਆ, ਫਿਰ ਤਰਨਤਾਰਨ ਖੜਿਆ, ਫਿਰ ਗੁਰੂ ਨਾਨਕ ਹਸਪਤਾਲ ਖੜਿਆ, ਫਿਰ ਕੋਟੀਆਂ ਹਸਪਤਾਲ ਹੈ, ਰਾਮਦਾਸ, ਉੱਥੇ ਖੜਿਆ, ਸਾਰੇ ਜਵਾਬ ਹੋ ਗਿਆ। ਫਿਰ ਪ੍ਰਾਈਵੇਟ ਨੂੰ ਦਾਖਲ ਕਰਾਇਆ, ਮੈਂ ਇੱਕ ਜਗ੍ਹਾ ਗਹਿਣੇ ਲਾ ਕੇ ਇਹਨਾਂ ਦਾ ਆਪਰੇਸ਼ਨ ਕਰਾਇਆ। ਕੁਛ ਕਰਜ਼ਾ ਵੀ ਬਹੁਤ ਸਾਡੇ ਸਿਰ ਹੋ ਗਿਆ, ਚੁੱਕ ਚੁੱਕ ਕੇ ਹੀ ਲਾਏ ਪਏ। ਤੇ ਮੇਰਾ ਕਮਾਉਣ ਵਾਲਾ ਕੋਈ ਸਾਧਨ ਨਹੀਂ, ਕਮਾਉਂਦੇ ਹੀ ਮੰਜੇ ਤੇ ਨੇ, ਤੇ ਮੇਰੀ ਮਦਦ ਕਰੋ।
ਇਹ ਭੈਣ ਦਾ ਦੁੱਖ ਬੜਾ ਵੱਡਾ ਹੈ। ਕਹਿੰਦੇ ਪ੍ਰਮਾਤਮਾ ਗਰੀਬੀ ਜ਼ਰੂਰ ਦੇਵੇ ਪਰ ਐਡਾ ਵੱਡਾ ਦੁੱਖ ਨਾ ਦੇਵੇ, ਤਾਂ ਕਿ ਦੁੱਖ ਜਿਹੜਾ ਹੈ ਉਹ ਝੱਲਿਆ ਨਹੀਂ ਜਾਂਦਾ। ਸੋ ਇਹ ਭਰਾ ਸਾਡਾ ਕੁਲਵੰਤ, ਜਿਸ ਦੀਆਂ ਕਿਡਨੀਆਂ ਡੈਮੇਜ ਹੋ ਗਈਆਂ ਨੇ, ਤੇ ਬਹੁਤ ਸਾਰੇ ਸਮਾਜ ਸੇਵੀ ਇਸ ਸੰਸਾਰ ਵਿੱਚ ਰਹਿੰਦੇ ਨੇ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਲਗਭਗ ਤੁਸੀਂ ਕੁਛ ਨਾ ਕੁਛ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਵੀਰ ਦੇ ਲਈ ਜ਼ਰੂਰ ਦਾਨ ਕੱਢੋ, ਤਾਂ ਕਿ ਵੀਰ ਦੁਬਾਰਾ ਫੇਰ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਨੰਦ ਤੇ ਖੁਸ਼ੀਆਂ ਮਾਣ ਸਕੇ।
ਭੈਣ ਭਰਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਜੈ ਮਸੀਹ ਦੀ, ਸਤਿ ਸ੍ਰੀ ਅਕਾਲ। ਔਰ ਔਰ ਸਾਡੇ ਭਰਾ ਭਾਈ ਕੁਲਵੰਤ ਮਸੀਹ, ਜੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਮਿਆਂ ਤੋਂ ਬਿਮਾਰ ਚੱਲਦੇ ਆ ਰਹੇ ਸਨ, ਉਹਨਾਂ ਦੇ ਦੋ ਆਪਰੇਸ਼ਨ ਜਿਹੜੇ ਨੇ ਉਹ ਹੋਏ ਔਰ ਉਹਨਾਂ ਨੇ ਆਪਣਾ ਸਾਰਾ ਪੈਸਾ ਜਿਹੜਾ ਹੈ ਚੁੱਕ ਚੁਕਾ ਕੇ ਔਰ ਆਪਣਾ ਘਰ ਗਹਿਣੇ ਰੱਖ ਕੇ ਦੋ ਆਪਰੇਸ਼ਨ ਜਿਹੜੇ ਸਨ ਉਹ ਕਰਵਾਏ ਸਨ। ਔਰ ਉਹਨਾਂ ਦੀ ਪਤਨੀ ਔਰ ਉਹਨਾਂ ਦਾ ਇੱਕ ਬੇਟਾ ਆ ਔਰ ਇੱਕ ਬੇਟੀ ਜਿਹੜੀ ਆ ਉਹ ਵਿਆਹੀ ਆ, ਔਰ ਜਿਹੜਾ ਇੱਕ ਬੇਟਾ ਆ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ।
ਔਰ ਇਹਨਾਂ ਦੀ ਪੈਸੇ ਦੇ ਦੁਆਰਾ ਵੀ ਹੈਲਪ ਜਿਹੜੀ ਆ ਉਹ ਕੀਤੀ ਜਾਵੇ, ਤਾਂ ਕਿ ਇੱਕ ਆਪਰੇਸ਼ਨ ਜਿਹੜਾ ਆ ਇਹਨਾਂ ਦਾ ਹੋਰ ਹੋਣਾ ਆ ਔਰ ਉਹਦੇ ਵਿੱਚ ਬਹੁਤ ਸਾਰਾ ਸਾਨੂੰ ਪੈਸਾ ਜਿਹੜਾ ਆ ਇਸ ਭਾਈ ਕੁਲਵੰਤ ਦੇ ਇਲਾਜ ਦੇ ਲਈ ਚਾਹੀਦਾ ਆ। ਤੋ ਮੇਰੀ ਬੇਨਤੀ ਹੈ ਤੇ ਆਪਾਂ ਵੱਧ ਤੋਂ ਵੱਧ ਇਸ ਭਰਾ ਦੀ, ਭਾਈ ਕੁਲਵੰਤ ਦੀ ਅਸੀਂ ਮਦਦ ਕਰੀਏ, ਤੀਸਰਾ ਆਪਰੇਸ਼ਨ ਜਿਹੜਾ ਹੈ ਉਹ ਸਹੀ ਸਲਾਮਤ ਹੋ ਪਾਏ। ਔਰ ਇਸ ਵਕਤ ਉਹਨਾਂ ਦੇ ਕੋਲ ਪੈਸਾ ਕੋਈ ਵੀ ਨਹੀਂ ਆ, ਯਾਨੀ ਕਿ ਘਰ ਵੀ ਜਿਹੜਾ ਉਹ ਗਹਿਣੇ ਆ ਤੇ ਚਾਹ ਜੋਗੇ ਵੀ ਪੈਸੇ ਜਿਹੜੇ ਆ ਉਹਨਾਂ ਦੇ ਕੋਲ ਨਹੀਂ ਆ। ਤੋ ਇਸ ਪਰਿਵਾਰ ਦੀ ਇੰਨੀ ਮਾੜੀ ਹਾਲਤ ਬਣ ਚੁੱਕੀ ਆ ਕਿ ਇਹ ਜਿੱਥੋਂ ਤੱਕ ਵੀ ਵੀਡੀਓ ਜਾਵੇ ਤੇ ਕੋਈ ਸੱਜਣ, ਕੋਈ ਭਰਾ ਜਿਹੜਾ ਆ ਉਹ ਅੱਗੇ ਆਵੇ ਤੇ ਇਹਨਾਂ ਦੀ ਆਪਾਂ ਰਲ ਮਿਲ ਕੇ ਇਹਨਾਂ ਦੀ ਹੈਲਪ ਜਿਹੜੀ ਆ ਉਹ ਕਰ
ਇਲਾਜ ਹੈ ਪਰ ਪਹੁੰਚ ਤੋਂ ਦੂਰ, ਕਿਸੇ ਫਰਿਸ਼ਤੇ ਦੀ ਉਡੀਕ।
Audio Jungle.